ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਛੰਨਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਗਾਵਾਂ, ਦੋ ਗੱਭਣ, ਇੱਕ ਸੂਈ ਵੀ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਨਾਮ ਸੀਰਾ ਸਿੰਘ ਢਾਲੀ ਵਾਲਾ ਬਾਈ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ।
ਤਹਿਸੀਲ ਤਪਾ ਵੀਰੇ।
ਠੀਕ ਹੈ।
ਤੇ ਨੇੜੇ ਇੱਧਰ ਭਦੌੜ ਰਹਿ ਜਾਂਦਾ, ਇੱਧਰ ਰਾਮਪੁਰਾ ਰਹਿ ਜਾਂਦਾ। ਮੋਬਾਈਲ ਨੰਬਰ 98720 76012, 98720 76012।
ਹਾਂਜੀ। ਠੀਕ ਹੈ ਭਰਾ। ਹਾਂਜੀ ਬਾਈ ਜੀ, ਪਹਿਲੀ ਵੈੜ ਦਾ ਦੱਸੋ ਜੀ ਡਿਟੇਲ, ਇਹਦੀ ਜਾਣਕਾਰੀ ਦਿਓ ਜੀ।
ਇਹਨੂੰ ਵੀਰੇ ਹਫ਼ਤਾ ਕੁ ਹੋ ਗਿਆ ਸੂਈ ਨੂੰ, ਦੁੱਧ ਹੋਊ 15 ਕਿਲੋ ਤਿਆਰ, 15 16 ਇਹਦੇ ਥੱਲੇ।
ਠੀਕ ਹੈ ਜੀ।
ਤੇ ਦੁੱਧ ਦੇ ਦੂ 20 ਦੇ 18 20 ਕਿਲੋ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ।
ਜਾਣੀ ਇੰਨਾ ਤਾਂ ਅਗਲਾ ਮਿਣ ਕੇ ਲਿਜਾ ਸਕਦਾ।
ਠੀਕ ਹੈ ਜੀ। ਤਸੱਲੀ ਨਾਲ ਦੋ ਤਿੰਨ ਟਾਈਮ ਚੋ ਕੇ ਲੈ ਜਾ ਭਾਵੇਂ ਵਾਲਾ। ਕੱਦ ਕੁੱਦ ਸੌਖਾ ਨਾ ਕਰਮ ਵਾਲੀ ਦਾ ਵਧੀਆ ਜੀ। ਮਗਰ ਬਾਈ ਬੱਸਾ ਕਿ ਬੱਸੀ ਹੈ ਜੀ? ਬੱਸਾ ਮਗਰ ਭਰਾ। ਦੇਖ ਸਕਦੇ ਹੋ ਤੋਰਾ ਤਾਰਾ। ਮੋੜ ਲਓ ਜੀ, ਮੋੜ ਲਓ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ। ਤੇ ਗਾਂ ਕਰਮ ਵਾਲੀ ਸੋਹਣੀ ਆ, ਸੁਨੱਖੀ ਆ, ਕੱਦ ਕੁੱਦ ਵਧੀਆ। ਹਾਂਜੀ ਬਾਈ ਜੀ, ਰੇਟ ਦੱਸੋ ਜੀ ਇਹਦਾ ਕੀ ਹੈ ਜੀ?
ਇਹਦਾ 62,000 ਹੈ ਵੀਰੇ।
ਬਾਈ ਰੇਟ ਹੈਗਾ ਬਾਈ ਕਹਿੰਦਾ 62,000। ਠੀਕ ਹੈ, ਮਾਣ ਤਾਣ ਹੋ ਜਾਊਗਾ ਬਾਈ?
ਹੋ ਜੂ ਵੀਰੇ।
ਹਾਂਜੀ ਬਾਈ, ਮਾਣ ਤਾਣ ਹੋ ਜੂ। ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ ਬਾਈ। ਬਾਕੀ ਬਾਈ ਜੀ ਨੇ ਆਪਾਂ ਨੂੰ ਦੱਸ ਦਿੱਤਾ ਜੀ। ਹਾਂਜੀ ਵੀਰੇ, ਦੂਜੀ ਦਾ ਦੱਸੋ ਜੀ।
ਇਹ ਵੀ ਵੀਰੇ ਦੂਜਾ ਸੂਆ ਸੂਗੀ, ਹਫ਼ਤਾ ਲੈ ਜੂ ਹਲੇ।
ਅੱਛਾ ਜੀ।
ਦੁੱਧ 20 ਕਿਲੋ ਤੋਂ ਬਾਹਰ ਦੇ ਦੂ ਬਾਈ ਇਹ।
ਠੀਕ ਹੈ ਜੀ ਬਾਈ, ਦੇਖ ਸਕਦੇ ਥਣ ਥੁਣ, ਲੇਵਾ ਲੂਵਾ। ਕੱਦ ਕੁੱਦ ਕਰਮ ਵਾਲੇ ਦਾ ਸੋਹਣਾ ਜੀ। ਤੋਰ ਕੇ ਦਿਖਾ ਦਿਓ ਜੀ। ਕਿੰਨੇ ਕੁ ਦਿਨ, ਹਫ਼ਤਾ ਲੈ ਜੂ ਵੀਰੇ ਇਹ? ਹਫ਼ਤਾ ਕੁ ਬਾਈ ਕਹਿੰਦਾ ਲੈ ਜੂ, ਠੀਕ ਹੈ ਨਾ, ਹਫ਼ਤੇ ਦੀ ਕੱਚੀ ਹੈ ਜੀ। ਕੱਦ ਕੁੱਦ ਸੋਹਣਾ, ਥਣ ਥੁਣ ਮੁੱਠੀ ਵਾਲਾ, ਲੇਵਾ ਸੁੱਖ ਨਾਲ ਵਧੀਆ। ਤੇ ਬੋਲਾ ਕੱਢ ਦੂ, ਬਹੁਤ ਸੋਹਣਾ, ਠੀਕ ਹੈ ਜੀ। ਤੇ ਕੀ ਰੇਟ ਆ ਭਰਾ ਇਹਦਾ?
ਇਹਦਾ 75,000 ਆ ਬਾਈ।
ਬਾਈ ਇਹਦਾ 75, ਦੂਜੇ ਸੂਏ ਆ, ਰੇਟ ਬਾਈ ਜੀ ਨੇ 75,000 ਮੰਗਿਆ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ ਭਰਾ, ਤੀਜੇ ਵਾਲੀ ਦੱਸੋ ਜੀ। ਹਾਂਜੀ ਬਾਈ ਜੀ, ਤੀਜੇ ਵਾਲੀ ਦੱਸੋ ਜੀ।
ਇਹ ਵੀ ਵੀਰੇ ਦੂਜਾ ਸੂਆ ਸੂਗੀ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ, ਲੰਮਾ ਥਣ ਆ। ਦੇਖ ਸਕਦੇ ਹੋ ਭਰਾ, ਦੂਜਾ ਸੂਆ ਸੂਗੀ ਵੀਰੇ। ਕਿੰਨੇ ਕੁ ਦਿਨ ਲਊ ਵੀਰੇ ਇਹ?
ਇਹ ਵੀ ਇੱਕੋ ਜਿਹੇ ਦਿਨ ਹੀ ਲੈਣਗੀਆਂ ਵੀਰੇ।
ਠੀਕ ਹੈ ਜੀ।
ਹਫ਼ਤਾ ਲੈ ਜੂ।
ਹਫ਼ਤਾ ਬਾਈ ਇਹ ਵੀ ਲੈ ਜੂ। ਕੱਦ ਕੁੱਦ ਕਰਮ ਵਾਲੇ ਦਾ ਹੈਗਾ ਵੀ ਸੋਹਣਾ। ਠੀਕ ਹੈ ਜੀ, ਦੇਖ ਸਕਦੇ ਹੋ। ਬਾਕੀ ਆਪਣਾ ਫੇਸਬੁੱਕ ਤੇ ਪੇਜ ਹੈ ਜੀ Gurjit Rai, ਉਹਨੂੰ ਵੀ ਫੋਲੋ ਕਰਿਆ ਕਰੋ। ਦੇਖ ਸਕਦੇ ਹੋ ਭਰਾ। ਇਹਦਾ ਭਰਾ ਰੇਟ ਕੀ ਹੈ ਜੀ?
ਇਹਦਾ ਵੀ 75।
ਬਾਈ ਇਹਦਾ 75,000। ਮਾਣ ਤਾਣ ਹੋ ਜੂ ਵੀਰੇ? ਠੀਕ ਹੈ ਜੀ, ਦੇਖ ਸਕਦੇ ਹੋ ਭਰਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.